ਤੁਸੀਂ ਦੇਖ ਰਹੇ ਹੋ Rozana Reporter news channel ਤੇ ਦੋਸਤੋ, ਮੈਂ ਹਾਂ ਸੁਨੀਲ ਕੁਮਾਰ। ਬੀਤੇ ਦਿਨੀ ਚੋਰਾਂ ਨੇ ਪ੍ਰਾਚੀਨ ਸ਼ਿਵ ਮੰਦਿਰ ਨੂੰ ਆਪਣਾ ਨਿਸ਼ਾਨਾ ਬਣਾਇਆ ਹੈ, ਜਿੱਥੋਂ ਚੋਰਾਂ ਨੇ ਗੋਲਕ ਤੋੜ ਕੇ ਚੜਾਵਾ ਅਤੇ ਪੈਸੇ ਅਤੇ ਹੋਰ ਵੀ ਕੀਮਤੀ ਸਮਾਨ ਜੋ ਚੋਰੀ ਕਰਕੇ ਫਰਾਰ ਹੋ ਗਏ ਹਨ। ਸੋ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਸਾਡੇ YouTube channel ਤੇ। ਪੇਸ਼ ਹੈ ਸਾਡੇ YouTube channel ਦੀ ਇੱਕ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੋਤੀ ਸ਼ਰਮਾ ਹੈ।
ਮੰਦਿਰ ਦਾ ਕੀ ਨਾਮ ਹੈ?
ਸ਼ਿਵ ਮੰਦਰ ਭਗਤ ਦੀ ਖੂਹੀ।
ਕੀ ਗੱਲ ਕੀ ਹੋਈ ਹੈ?
ਸਰ, ਇੱਥੇ ਚੋਰ ਦੀ ਵਾਰਦਾਤ ਨੂੰ ਇਲਜ਼ਾਮ ਦਿੱਤਾ ਗਿਆ ਹੈ। ਇਹ ਚੋਰੀ ਲਗਭਗ ਰਾਤ ਦੇ ਬਾਰਾਂ ਵਜੇ ਕੀਤੀ ਗਈ ਹੈ ਔਰ ਇੱਕ ਚੋਰ ਵੀਹ ਫੁੱਟ ਥੱਲੇ ਉਤਰਿਆ ਹੈ, ਰੱਸਾ- ਰੱਸੇ ਨਾਲ ਨੀਚੇ ਉਤਰਿਆ ਔਰ ਨੀਚੇ ਉਤਰ ਕੇ ਉਸਨੇ ਪਹਿਲਾਂ ਸਾਰੇ ਮੰਦਰ 'ਚ ਜੋ ਦਰਵਾਜ਼ੇ ਉਹਨਾਂ ਨੂੰ ਕੁੰਡੀਆਂ ਲਾਈਆਂ, ਅੰਦਰੋਂ ਕੁੰਡੀਆਂ ਲਾ ਕੇ ਚੱਦਰ, ਬੈੱਡ ਦੀ ਚੱਦਰ ਨਾਲ ਗੋਲਕਾਂ ਉੱਪਰ ਖਿੱਚੀਆਂ ਗਈਆਂ ਨੇ।
ਹੂੰ। ਇਹ ਗਏ ਕਿੱਦਾਂ ਜੀ ਥੱਲੇ?
ਸਰ, ਇਹ ਰੱਸਾ ਪਾਇਆ ਇੱਥੋਂ ਦੀ, ਇੱਥੋਂ ਰੱਸਾ ਪਾ ਕੇ ਨੀਚੇ ਉਤਰੇ ਨੇ।
ਕੋਈ ਸੀਸੀਟੀਵੀ ਫੁਟੇਜ ਚੈੱਕ ਕੀਤਾ?
ਹਾਂਜੀ ਸਰ, ਇੱਕ ਬੰਦਾ ਨੀਚੇ ਉਤਰਿਆ, ਉਹ ਹੈ ਵੀਡੀਓ।
ਪੁਲਿਸ ਨੂੰ ਇਤਲਾਹ ਕੀਤੀ ਹੈ ਜੀ?
ਪੁਲਿਸ ਨੂੰ ਪੰਜ ਨੰਬਰ ਚੌਂਕੀ 'ਚ ਕੰਪਲੇਂਟ ਕੀਤੀ ਹੋਈ ਹੈ ਇਹਦੀ। ਪੁਲਿਸ ਵੀ ਆਈ ਸੀਗੀ, ਪਰ ਪੁਲਿਸ ਇਹ- ਉੱਤੋਂ ਇਹ ਕਹਿ ਰਹੀ ਹੈ ਕਿ ਤੁਸੀਂ ਪਹਿਚਾਨੋ, ਦੱਸੋ ਕੌਣ ਹੈ। ਹੁਣ ਅਸੀਂ ਥੋੜੀ ਪਹਿਚਾਨਾਂਗੇ ਕੌਣ ਹੈ? ਸਾਨੂੰ ਪਤਾ ਹੋਵੇ ਤਾਂ ਅਸੀਂ ਆਪ ਫੜ ਲਈਏ, ਅਸੀਂ ਉਹਨਾਂ ਨੂੰ ਥੋੜੀ ਕਵਾਂਗੇ ਤੁਸੀਂ ਫੜੋ।
ਮੈਡਮ, ਜੇ ਦੇਖਿਆ ਜਾਵੇ ਥੋੜੀ ਦੂਰ ਤੇ ਪੁਲਿਸ ਦਾ ਨਾਕਾ ਵੀ ਲੱਗਦਾ।
ਸਰ, ਨਾਕਾ ਲੱਗਦਾ, ਸਾਹਮਣੇ ਪੈਟਰੋਲ ਪੰਪ ਹੈ, ਇੱਥੇ ਉਹਨਾਂ ਦੀ ਗੱਡੀ ਖੜੀ ਰਹਿੰਦੀ ਹੈ। ਬਾਰਾਂ ਵਜੇ ਦਾ ਟਾਈਮ ਹੈ, ਕਿੰਨਾ ਕੁ ਟਾਈਮ ਹੈ, ਰੋਡ ਚੱਲਦਾ ਹੈ, ਫਿਰ ਵੀ ਦੇਖੋ ਏਡੀ ਵੱਡੀ ਵਾਰਦਾਤ ਹੋ ਗਈ ਹੈ।
ਮਗਰ ਪੁਲਿਸ ਤਾਂ ਵੱਡੇ ਵੱਡੇ ਦਾਅਵੇ ਕਰਦੀ ਹੈ, ਜਿਹੜੇ ਚੋਰ ਹੈਗੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਸਿੱਟਦੇ ਪਏ।
ਸਰ, ਤੁਹਾਡੇ ਸਾਹਮਣੇ ਹੈ, ਜਿਹੜੀ ਮਾਡਲ ਹਾਊਸ ਚੋਰੀ ਹੋਈ ਸੀ, ਉਹਦਾ ਅੱਜ ਤੱਕ ਕੋਈ ਨਾਮੋ ਨਿਸ਼ਾਨ ਨਹੀਂ। ਉੱਥੇ ਵੀ ਇਸ ਤਰ੍ਹਾਂ ਹੀ ਵਾਰਦਾਤ ਹੋਈ ਸੀਗੀ। ਅੱਜ ਇੱਥੇ ਹੋ ਗਈ ਹੈ, ਕੱਲ ਨੂੰ ਕਿਤੇ ਹੋਰ ਹੋ ਜਾਏਗੀ।
ਤੁਸੀਂ ਪੁਲਿਸ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਇਹ ਕਵਾਂਗੇ ਕਿ ਦੇਖੋ, ਜਿੰਨਾ ਨੁਕਸਾਨ ਹੋਇਆ ਉਹ ਭਰਪਾਈ ਕਰਾਉਣ, ਚੋਰਾਂ ਨੂੰ ਫੜਿਆ ਜਾਵੇ।
ਕੋਈ ਐਸਟੀਮੇਟ ਪਤਾ ਕਿ ਗੱਲੇ 'ਚ ਕਿੰਨੇ ਕੁ ਪੈਸੇ ਸੀਗੇ?
ਸਰ ਦੇਖੋ, ਗੱਲੇ ਭਰੇ ਪਏ ਸੀ ਤਾਂ ਕਮੇਟੀ ਦੱਸ ਜਿਹੜੀ ਖੋਲਦੀ ਹੈ, ਉਹਨੂੰ ਨਹੀਂ ਪਤਾ ਹੋ ਸਕਦਾ ਵਿੱਚ ਕਿੰਨੇ ਕੁ ਪੈਸੇ ਹੈ ਤੇ ਕਿੰਨੇ ਕੁ ਨਹੀਂ ਹੈ।
ਕਿੰਨੀ ਕੁ ਦੇਰ ਹੋ ਗਈ ਗੱਲੇ ਕੇ ਖੁੱਲੇ ਨਹੀਂ?
ਡੇਢ ਕੁ ਮਹੀਨਾ ਹੋਇਆ ਸੀ, ਕੱਲ ਜਾਂ ਪਰਸੋਂ ਗੱਲੇ ਖੁੱਲਨੇ ਸੀਗੇ।